ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਹ ਜਿਹੜੀ ਤੂੜੀ ਭਰ ਰਹੇ ਹਾਂ ਅਸੀਂ, ਇਹ ਤੂੜੀ ਅਸੀਂ ਲੈ ਕੇ ਜਾਣੀ ਆ ਹੜ੍ਹ ਪ੍ਰਭਾਵਿਤ ਏਰੀਏ 'ਚ ਮੱਲਾਂ ਵਾਲੀ ਵੱਲ। ਤੇ ਉੱਥੇ ਗੱਲਬਾਤ ਹੋਈ ਹੈ ਬਾਈ ਸੁਖਵਿੰਦਰ ਪੀਪੀ ਨਾਲ ਤੇ ਉੱਥੇ ਲੈ ਕੇ ਜਾਵਾਂਗੇ ਕੱਲ੍ਹ ਨੂੰ ਦੋ ਟਰਾਲੀਆਂ। ਪਹਿਲੀ ਟਰਾਲੀ ਆ ਜਿਹੜੀ ਭਰਨ ਲੱਗੇ ਹੋਏ ਆ। ਆਹ ਮੇਰਾ ਵੀਰ ਜਿਹੜਾ ਖੜੋਤਾ ਏ, ਤਾਂ ਇਹਦੀ ਸੇਵਾ ਬਾਈ, ਇਸ ਵੀਰ ਨੇ ਜਿਹੜੀ ਤੂੜੀ ਆਪਾਂ ਨੂੰ ਫ੍ਰੀ ਦਿੱਤੀ ਹੈ, ਪਿੰਡ ਡੱਬਵਾਲੀ ਕਲਾਂ, ਜ਼ਿਲ੍ਹਾ ਫਾਜ਼ਿਲਕਾ। ਤਾਂ ਸਲੂਟ ਆ ਮੇਰੇ ਭਰਾ ਨੂੰ, ਤੂੜੀ ਹੈ ਜਿਹੜੀ ਸਾਰੀ ਆਹ, ਮਤਲਬ ਸੇਵਾ। ਤੇ ਆਹ ਮੇਰੇ ਨੌਜਵਾਨ ਵੀਰ ਆ ਜਿਹੜੇ ਸਾਡੇ, ਆਹ ਪਾਲਾ ਸਾਡਾ ਭਰਾ, ਆ ਮੰਨਾ ਡੇਅਰੀ ਵਾਲਾ ਭਰਾ, ਆ ਰਤਨ ਖੜੋਤਾ, ਠੀਕ ਹੈ, ਆ ਸਾਰੇ। ਉਹ ਸਾਡਾ ਫੌਜੀ ਸਾਹਿਬ ਛੁੱਟੀ ਤੇ ਆਇਆ ਤੇ ਅਸੀਂ ਲਾ ਲਿਆ ਤੂੜੀ ਤੇ, ਅਸੀਂ ਕਿਹਾ ਚੱਲ ਵੀ ਸੇਵਾ ਤੇ, ਠੀਕ ਹੈ। ਆ ਦਵਿੰਦਰ, ਸਵੇਰੇ ਟਰੈਕਟਰ ਲੈ ਕੇ ਜਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ। ਧੰਨਵਾਦ। ਵੀਰਾਂ ਦੀ ਸੇਵਾ ਤਾਂ ਯਾਰ ਸਾਡੇ ਤੋਂ ਵੀ ਵੱਧ ਆ ਭਰਾ, ਜਿਨ੍ਹਾਂ ਦੇ ਘਰੋਂ ਤੂੜੀ ਦਿੱਤੀ ਜਿਨ੍ਹਾਂ ਨੇ, ਉਹਨਾਂ ਨੇ ਆ ਲਓ ਬ੍ਰੈਡ, ਪੂੜੀਆਂ ਆ ਮੁੰਡਿਆਂ ਵਾਸਤੇ ਬਈ, ਸੇਵਾਦਾਰਾਂ ਵਾਸਤੇ। ਮੰਨੇ, ਤੇਰਾ ਧੰਨਵਾਦ ਆ ਭਰਾ। ਕਾਲੇ, ਕੀ ਕਹਿਣਾ ਚਾਹੁੰਦਾ ਹੈਂ?
ਸ਼ੁਕਰੀਆ ਵੀਰਾਂ ਦਾ, ਧੰਨਵਾਦ ਕਰਾਂਗੇ ਜਿਨ੍ਹਾਂ ਨੇ ਇੰਨੀ ਸੇਵਾ ਕੀਤੀ।
ਹੈਂ ਪਾਲੇ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ ਉਪਰਾਲਾ ਕੀਤਾ ਜਿਹੜਾ ਨੌਜਵਾਨਾਂ ਨੇ।
ਸਹੀ ਗੱਲ ਹੈ। ਕੁਲਦੀਪ ਵਰਮਾ, ਹਾਂਜੀ।
ਕੀ ਕਹਿਣਾ ਚਾਹੁੰਦੇ ਵੀਰੇ?
ਹਾਂ, ਸਲੂਟ ਆ ਭਰਾਵਾਂ ਨੂੰ ਯਾਰ। ਹਾਂ ਰਤਨ।